ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਰਹੇਗਾ ਐਂਡ ਸੇਮ ਪੇਜ ਮੇਰਾ YouTube ਦਾ ਰਹੇਗਾ Monika Dhawan Official। ਜਿਸ ਜਿਸ ਨੇ ਮੈਨੂੰ YouTube ਤੇ ਨਹੀਂ ਫੋਲੋ ਕੀਤਾ, YouTube ਤੇ ਵੀ ਕਰ ਲਵੋ। ਜਿਸ ਨੇ ਮੈਨੂੰ Facebook ਤੇ ਨਹੀਂ ਕੀਤਾ, ਉਹ ਮੈਨੂੰ Facebook ਤੇ ਵੀ ਕਰ ਲਵੋ। ਹਾਂਜੀ, ਅੱਜ ਇੱਕ ਨਾ ਇੱਕ ਵਿਸ਼ਾ ਉੱਠਿਆ ਹੈ ਪੈਸੇ ਦਾ ਮੁੱਦਾ ਲੈ ਕੇ, ਤੇ ਮੇਰੇ ਨਾ ਕੰਮ ਵਾਲੇ ਜਿਹੜੇ ਮੇਰੇ ਖੁਦ ਦੇ ਸਮਝ ਲਓ ਕਿ ਸਿਸਟਰਸ ਹੈਗੇ ਨੇ ਜਾਂ ਮੇਰੀ ਉਹ ਭੈਣ ਬਣੀ ਹੈ ਜਾਂ ਮਤਲਬ ਕੋਈ ਵੀ ਬਣਿਆ ਕੁਛ ਵੀ, ਤੇ ਮਤਲਬ ਉਹਨਾਂ ਨੇ ਮੈਨੂੰ ਕਿਹਾ ਕਿ ਮੋਨਿਕਾ, ਮੈਂ ਆਪਣੀ ਲਾਈਫ ਦੇ ਵਿੱਚ ਨਾ ਹੁਣ ਤੱਕ ਦਾ ਲੈ ਕੇ ਪਹਿਲੇ ਟਾਈਮ ਤੱਕ ਮੈਂ ਬਹੁਤ ਪੈਸਾ ਕਮਾਇਆ, ਬਹੁਤ ਪੈਸਾ, ਇੰਨਾ ਪੈਸਾ ਕਮਾਇਆ ਕਿ ਮੈਂ ਲੋਕਾਂ ਦੇ ਘਰ ਦੇ ਕੰਮ ਤੱਕ, ਭਾਂਡੇ ਤੱਕ, ਕੱਪੜੇ ਤੱਕ ਧੋ ਛੱਡੇ। ਇੰਨਾ ਪੈਸਾ ਬਣਾਉਣ ਤੋਂ ਬਾਅਦ ਵੀ ਤੇ ਜੇ ਅੱਜ ਪੈਸਾ ਮੇਰੇ ਕੋਲ ਇਨਸਿਕਿਉਰ ਆ, ਪਰ ਮੇਰੇ ਕੋਲ ਸੁੱਖ ਨਹੀਂ ਇਨਸਿਕਿਉਰ ਹੈਗਾ। ਕੌਣ ਕਹਿੰਦਾ ਹੈ ਕਿ ਪੈਸਾ ਹੀ ਜ਼ਿੰਦਗੀ 'ਚ ਸਭ ਕੁਝ ਹੁੰਦਾ ਹੈ? ਕੌਣ ਕਹਿੰਦਾ ਹੈ ਕਿ ਪੈਸਾ ਹੀ ਲਾਈਫ ਦਾ ਸਭ ਤੋਂ ਵੱਡਾ ਫਿਊਚਰ ਹੈ? ਕੌਣ ਕਹਿੰਦਾ ਹੈ ਕਿ ਪੈਸਾ ਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਰਿਸ਼ਤਾ ਹੈ? ਕਦੀ ਸੋਚ ਕੇ ਦੇਖੋ, ਕਦੀ ਪਰਖ ਕੇ ਦੇਖੋ, ਕਦੀ ਅਜ਼ਮਾ ਕੇ ਦੇਖੋ। ਜਿੱਥੇ ਭਰੀ ਸਭਾ ਬੈਠੀ ਹੋਏਗੀ ਨਾ, ਜਿੱਥੇ ਭਰਾ ਪੰਚਾਇਤ ਬੈਠਾ ਹੋਏਗਾ, ਜਿੱਥੇ ਭਰੀ ਮੈਂਬਰੀ ਬੈਠੀ ਹੋਏਗੀ, ਉੱਥੇ ਤੁਹਾਡਾ ਪੈਸਾ ਨਹੀਂ ਕੰਮ ਆਣਾ, ਉੱਥੇ ਤੁਹਾਡੀ ਲੈਂਗੁਏਜ ਕੰਮ ਆਣੀ ਹੈ, ਤੁਹਾਡੇ ਬੋਲ ਬੋਲੇ ਕੰਮ ਆਣੇ ਆ, ਉੱਥੇ ਤੁਹਾਡੀ ਸੰਸਕ੍ਰਿਤੀ ਜਿਹੜੀ ਤੁਹਾਡੇ ਖੁਦ ਦੇ ਮਨ ਦੇ ਸ਼ਬਦ ਹੈ ਉਹ ਕੰਮ ਆਣੇ ਹੈ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਵੀ ਇੱਕ ਇਨਸਾਨ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਹੈ, ਬਹੁਤ ਹੀ ਜ਼ਿਆਦਾ, ਤੇ ਉਹ ਡਾਕਟਰ ਦੇ ਪਾਸ ਚਲਾ ਜਾਂਦਾ ਹੈ। ਜਦੋਂ ਉਹ ਡਾਕਟਰ ਦੇ ਪਾਸ ਜਾਂਦਾ ਹੈ ਤੇ ਡਾਕਟਰ ਨੂੰ ਜਾ ਕੇ ਆਪਣੇ ਰੋਗ ਦਾ ਰੋਗ ਦੱਸਦਾ ਹੈ, ਤੇ ਉਸ ਰੋਗ ਦਾ ਡਾਕਟਰ ਕੋਲ ਵੀ ਕੋਈ ਹੱਲ ਨਹੀਂ ਹੁੰਦਾ, ਤੇ ਉਹ ਕਹਿੰਦਾ ਹੈ ਕਿ ਸਰ ਜੀ, ਮੈਂ ਤੁਹਾਡੇ ਲਈ ਇੰਨੇ ਪੈਸੇ ਦੇਵਾਂਗਾ, ਤੁਹਾਡੇ ਇੰਨੇ ਪੈਸੇ ਦੇਵਾਂਗਾ, ਮੇਰਾ ਤੁਸੀਂ ਸਰੀਰ ਦਾ ਇਲਾਜ ਕਰ ਦੇਵੋ, ਮੇਰੇ ਸਰੀਰ ਦਾ ਤੁਸੀਂ ਅਰੇਂਜਮੈਂਟ ਕਰ ਦੇਵੋ, ਮੇਰੇ ਸਰੀਰ ਨੂੰ ਪ੍ਰੋਪਰ ਪਰਿਵਾਰ ਦੇ ਲਾਇਕ ਬਣਾ ਦੇਵੋ ਤਾਂ ਕਿ ਮੈਂ ਆਪਣੇ ਪਰਿਵਾਰ ਦੇ ਬਹਿਣ ਖਲੋਣ ਜੋਗਾ ਹੋ ਜਾਵਾਂ। ਤੇ ਤੁਹਾਨੂੰ ਪਤਾ ਹੈ ਡਾਕਟਰ ਉੱਥੇ ਉਹਨੂੰ ਕੀ ਸੁਨੇਹਾ ਦਿੰਦਾ ਹੈ ਕਿ ਪੈਸਾ ਮੈਂ ਨਹੀਂ ਲੈ ਸਕਦਾ, ਕਿਉਂਕਿ ਪੈਸੇ ਦਾ ਮੁੱਲ ਤੇਰੀ ਬਿਮਾਰੀ ਦੇ ਨਾਲ ਨਹੀਂ ਹੈ। ਪੈਸੇ ਦਾ ਮੁੱਲ ਇੱਕ ਸਾਈਡ ਅਲੱਗ ਹੈ, ਪਰ ਜਿਹੜੀ ਤੈਨੂੰ ਬਿਮਾਰੀ ਲੱਗੀ ਹੈ ਉਹਦਾ ਹੱਲ ਪੈਸਿਆਂ ਨਾਲ ਨਹੀਂ, ਤੇਰੇ ਸਰੀਰਕ ਸੰਬੰਧ ਦੇ ਨਾਲ ਹੈ, ਤੇਰੀ ਬਿਮਾਰੀ ਦੇ ਨਾਲ ਹੈ, ਤੇਰੇ ਪਰਿਵਾਰ ਦੇ ਸਮੇਤ ਨਾਲ ਹੈ। ਇਹ ਬਿਮਾਰੀ ਤੇਰੇ ਘਰ ਦੇ ਵਿੱਚੋਂ ਇਸ ਤਰ੍ਹਾਂ ਦੀ ਤੈਨੂੰ ਲੱਗੀ ਹੈ ਕਿ ਜਿਹੜਾ ਤੇਰਾ ਗਮ ਹੈ ਨਾ, ਉਸ ਨੂੰ ਮੈਂ ਪੈਸਿਆਂ ਦੇ ਮੁੱਲ ਤੇ ਨਹੀਂ ਵੇਚ ਸਕਦਾ। ਸਭ ਨਾਲ ਪਹਿਲਾਂ ਇੰਪੋਰਟੈਂਟ ਹੈ ਪੈਸਾ। ਤਾਂ ਚਲੋ ਇੱਕ ਗਰੀਬ ਤੋਂ ਗਰੀਬ ਬੰਦਾ ਵੀ ਜਾਣਦਾ ਕਿ ਅੱਜ ਦੇ ਟਾਈਮ ਤੇ ਬਹੁਤ ਜ਼ਰੂਰੀ ਹੈ। ਅੱਜ ਦੇ ਟਾਈਮ ਤੇ ਚੰਗੇ ਤੋਂ ਚੰਗਾ, ਮਾੜੇ ਤੋਂ ਮਾੜਾ, ਹਰ ਕੋਈ ਆਪਣੇ ਘਰ ਰੋਟੀ ਖਾ ਰਿਹਾ। ਫਰਕ ਇੰਨਾ ਹੈ ਕਿ ਕੋਈ ਦੇਸੀ ਘਿਓ ਦੀ ਚੋਪੜੀ ਖਾਂਦਾ ਤੇ ਕੋਈ ਸੁੱਕੀ ਖਾਂਦਾ ਹੈ। ਪਰ ਇੱਕ ਗੱਲ ਮੇਰੀ ਯਾਦ ਰੱਖਣਾ, ਪੈਸਾ ਸਭ ਦਾ ਭਣਵਈਆ ਨਹੀਂ ਹੁੰਦਾ।
ਪੈਸਾ ਸਿਰਫ ਤੁਹਾਡੀ ਲੋੜ, ਤੁਹਾਡੇ ਸ਼ੌਂਕ, ਤੁਹਾਡੀਆਂ ਜ਼ਰੂਰਤਾਂ, ਸਿਰਫ ਇਸ ਚੀਜ਼ ਤੇ ਕੰਮ ਆਂਦਾ ਹੈ। ਬਟ ਇੱਕ ਗੱਲ ਯਾਦ ਰੱਖਣਾ, ਜਿੱਥੇ ਰਿਸ਼ਤਿਆਂ 'ਚ ਦੀਵਾਰਾਂ ਆ ਜਾਣ, ਭਰੀਆਂ ਸਭਾ 'ਚ ਬੋਲਚਾਲ ਸ਼ੁਰੂ ਹੋ ਜਾਣ, ਜਿੱਥੇ ਕਿ ਮਤਲਬ ਬੋਲਣ ਦੇ ਹੱਕ ਵਿੱਚ ਪੈਸਾ ਸੁੱਟਿਆ ਜਾਵੇ, ਉੱਥੇ ਪੈਸਾ ਨਹੀਂ, ਉੱਥੇ ਸਿਰਫ ਬੋਲ ਕਪੋਲ, ਬੰਦ ਸੰਬੰਧ ਸਭ ਕੰਮ ਆ ਜਾਂਦੇ ਨੇ। ਇਸ ਲਈ ਰਿਕੁਐਸਟ ਹੈ ਤੁਹਾਡੇ ਅੱਗੇ ਕਿ ਉਸ ਕੰਮ ਵਾਲੀ ਦੇ ਦਿਮਾਗ 'ਚੋਂ ਮੈਂ ਇਹ ਚੀਜ਼ ਕੱਢੀ ਹੈ ਕਿ ਪੈਸਾ ਤੇਰੀ ਜ਼ਿੰਦਗੀ ਦੀ ਇੱਕ ਉਹ ਚੀਜ਼ ਹੈ ਜਿਹਨੂੰ ਤੂੰ ਸਭ ਕੁਝ ਖਰੀਦ ਸਕਦੀ ਹੈ, ਪਰ ਪੈਸਾ ਤੇਰੀ ਜ਼ਿੰਦਗੀ ਤੇਰੀ ਖੁਸ਼ੀਆਂ ਨਹੀਂ ਦੇ ਸਕਦਾ, ਤੇਰੇ ਪਰਿਵਾਰ ਨੂੰ ਸੁੱਖ ਨਹੀਂ ਦੇ ਸਕਦਾ, ਤੈਨੂੰ ਸੰਤੁਸ਼ਟੀ ਨਹੀਂ ਦੇ ਸਕਦਾ। ਅੱਜ ਤੂੰ ਇੱਕ ਬਿਮਾਰੀ ਦੇ ਨਾਲ ਇੰਨੀ ਘਿਰ ਜਾਵੇਂ ਤੇ ਤੈਨੂੰ ਕੀ ਲੱਗਦਾ ਕਿ ਉਹ ਸਭ ਤੋਂ ਵੱਡਾ ਮੇਰਾ ਪਿਆਰ, ਮੇਰਾ ਰੋਗ, ਮੇਰਾ ਪੈਸਾ ਨਹੀਂ, ਉਹ ਪਰਿਵਾਰ ਹੈ। ਜਦੋਂ ਪਰਿਵਾਰ ਤੁਹਾਡੇ ਨਾਲ ਜੁੜ ਚੁੱਕਿਆ ਹੈ ਨਾ, ਪਰਿਵਾਰ ਤੁਹਾਡੇ ਨਾਲ ਸੰਬੰਧ ਬਣਾ ਚੁੱਕਿਆ ਹੈ, ਪਰਿਵਾਰ ਤੁਹਾਡੇ ਨਾਲ ਪਿਆਰ ਕਰਦਾ ਹੈ, ਤੇ ਉੱਥੇ ਮੈਨੂੰ ਲੱਗਦਾ ਲੱਖਾਂ ਰੁਪਏ ਵੀ ਹੈ ਨਾ ਜਿਹੜੇ, ਉਹ ਵੀ ਘੱਟ ਪੈ ਜਾਣਗੇ। ਤੇ ਇਸ ਲਈ ਉਹਦੇ ਦਿਮਾਗ 'ਚ ਇਸ ਚੀਜ਼ ਦਾ ਕੀੜਾ ਕੱਢਣਾ ਬਹੁਤ ਜ਼ਰੂਰੀ ਸੀ ਕਿ ਪੈਸਾ ਜ਼ਿੰਦਗੀ ਦੀ ਸਿਰਫ ਇੱਕ ਉਹ ਚੀਜ਼ ਹੈ। ਇਹ ਦੇਖੋ, ਇਹ ਜੋ ਟੀ-ਸ਼ਰਟਸ ਮੈਂ ਪਾਈ ਹੈ, ਇਹ ਵੀ ਪੈਸਿਆਂ ਦਾ ਖਰੀਦੀ ਹੈ, ਬੋਲਾਂ ਨਾਲ ਨਹੀਂ ਖਰੀਦੀ। ਜੋ ਅਸੀਂ ਘਰ ਦੇ ਵਿੱਚ ਇੱਕ ਚੀਜ਼ ਨੂੰ, ਇਹਨੂੰ ਟਾਵਲ ਨੂੰ, ਇਹਨੂੰ ਵੀ ਅਸੀਂ ਪੈਸਿਆਂ ਨਾਲ ਖਰੀਦਿਆ, ਬੋਲਾਂ ਨਾਲ ਨਹੀਂ ਖਰੀਦਿਆ। ਇਹ ਸਿਰਫ ਪੈਸਾ ਇੱਕ ਉਹ ਚੀਜ਼ ਹੈ ਸਿਰਫ ਅਸੀਂ ਜਿਸ ਨੂੰ ਖਰੀਦ ਕੇ ਘਰ 'ਚ ਲਿਆ ਸਕਦੇ ਹਾਂ, ਬਟ ਜਿਹੜੀ ਖੁਸ਼ੀਆਂ ਹੈ, ਪਿਆਰ ਹੈ, ਪਰਿਵਾਰ ਹੈ, ਉਹ ਪੈਸਿਆਂ ਦੀ ਤੁਲਨਾ ਦੇ ਵਿੱਚ ਬਹੁਤ ਘੱਟ ਹੈ, ਬਹੁਤ ਘੱਟ। ਤੇ ਇਸ ਲਈ ਮੈਨੂੰ ਲੱਗਦਾ ਹੈ ਕਿ ਪੈਸਾ ਜ਼ਿੰਦਗੀ ਦੀ ਸਿਰਫ ਇੱਕ ਉਹ ਚੀਜ਼ ਹੈ ਕਿ ਜਿਹੜਾ ਅੱਜ ਦੇ ਟਾਈਮ ਤੋਂ ਮਾੜੇ ਤੋਂ ਮਾੜੇ ਬੰਦੇ ਕੋਲ ਵੀ ਹੈ ਉਹਦੇ ਗੁਜ਼ਾਰੇ ਲਈ, ਮਾੜੇ ਤੋਂ ਮਾੜੇ ਬੰਦੇ ਕੋਲ ਵੀ ਹੈ ਉਹਦੀ ਆਪਣੇ ਪਰਿਵਾਰ ਨੂੰ ਪਾਲਣ ਲਈ। ਬਟ ਜੋ ਸੁੱਖ ਹੈ, ਆਰਾਮ ਹੈ, ਚੈਨ ਹੈ, ਸੰਤੁਸ਼ਟੀ ਹੈ, ਤੁਸੀਂ ਹਿਸਾਬ ਲਗਾਓ ਇੱਥੇ ਬੈਠੇ ਬੈਠੇ ਮੈਨੂੰ ਕੀ ਹੋ ਜਾਣਾ, ਮੈਂ ਲੱਖਾਂ ਦੀ ਜਾਂ ਕਰੋੜਾਂ ਦੀ ਜਾਂ ਜ਼ੀਰੋ ਪਰਸੈਂਟ ਦੀ ਮਾਲਕ ਵੀ ਨਾ ਹੋਵਾਂ, ਇਹ ਪੈਸਾ ਮੇਰਾ ਥੋੜਾ ਨਾਲ ਜਾਣਾ। ਚਾਰ ਜਿਹੜੇ ਲੈ ਕੇ ਜਾਣੇ ਮੋਢਿਆਂ ਤੇ, ਉਹ ਕੰਮ ਆਣੇ ਆ। ਪੈਸੇ ਨੇ ਤੁਹਾਨੂੰ ਮੋਢਿਆਂ ਤੇ ਚੁੱਕ ਕੇ ਉੱਥੇ ਨਹੀਂ ਲੈ ਜਾਣਾ ਮੜੀਆਂ 'ਚ, ਠੀਕ ਹੈ ਨਾ? ਇਸ ਲਈ ਆਪਣੇ ਦਿਮਾਗ 'ਚ ਇਸ ਚੀਜ਼ ਦਾ ਕੀੜਾ ਕੱਢ ਦਵੋ ਕਿ ਜ਼ਿੰਦਗੀ 'ਚ ਪੈਸਾ ਹੀ ਸਭ ਕੁਝ ਹੋ ਚੁੱਕਿਆ ਹੈ। ਆਪਣੀ ਜ਼ਿੰਦਗੀ 'ਚ ਪੈਸੇ ਨੂੰ ਇੱਕ ਸਾਈਡ ਰੱਖੋ। ਅੱਜ ਦੇਖੋ, ਇੱਕ ਟਾਈਮ ਸੀ ਮੇਰੇ ਘਰ ਦੇ ਵਿੱਚ ਸਿਰਫ ਇੱਕ ਗਿਣਤੀ ਦੇ ਚਾਰ ਇੱਟਾਂ ਲੱਗੀਆਂ ਹੁੰਦੀਆਂ ਸੀ ਤੇ ਮੈਨੂੰ ਸੁਣਨ ਵਾਲੇ, ਬੋਲਣ ਵਾਲੇ ਕਹਿ ਦਿੰਦੇ ਸੀ, ਹੈਗਾ ਕੀ ਇਹਦੇ ਘਰ, ਚਾਰ ਇੱਟਾਂ। ਤੇ ਅੱਜ ਦੇਖੋ, ਮਾਲਕ ਨੇ ਭਰੀ ਸਭਾ ਵਿੱਚ ਕਿ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਦੁਨੀਆ ਦੇ ਬਰਾਬਰ ਖੜੀ ਹੋਣ ਦੇ ਲਾਇਕ ਹੋਈ।
ਅੱਜ ਘਰ ਦੇ ਵਿੱਚ ਹਰ ਇੱਕ ਕਮਰਾ ਭਰਿਆ ਪਿਆ, ਪਰ ਸੰਤੁਸ਼ਟੀ ਨਹੀਂ ਹੈ, ਕਿਉਂਕਿ ਸੰਤੁਸ਼ਟੀ ਇਹਨਾਂ ਚੀਜ਼ਾਂ ਨਾਲ ਜਾਂ ਪੈਸਿਆਂ ਨਾਲ ਨਹੀਂ ਹੁੰਦੀ। ਸੰਤੁਸ਼ਟੀ ਹੁੰਦੀ ਹੈ ਆਪਣੇ ਦਿਲ ਦੀ ਖੁਸ਼ੀ ਨਾਲ, ਆਪਣੇ ਦਿਲ ਦੇ ਪਿਆਰ ਨਾਲ, ਆਪਣੇ ਆਦਮੀ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ, ਬੋਲ ਬਲੋਲ ਲੋਕਾਂ ਦੇ, ਪਰਲੋਕਾਂ ਦੇ, ਹਰ ਇੱਕ ਦੇ ਨਾਲ। ਲੋਕ ਕਹਿ ਦਿੰਦੇ ਨਾ, ਤੁਸੀਂ ਆਪਣੇ ਕੰਮ 'ਚ ਕੰਮ ਰੱਖੋ, ਤੁਹਾਨੂੰ ਕੋਈ ਮਤਲਬ ਨਹੀਂ ਹੈ। ਬਟ ਕਦੀ ਸੋਚ ਕੇ ਦੇਖਣਾ, ਉਹੀਓ ਲੋਕ ਪਹਿਲਾਂ ਭੱਜੇ ਆਉਣਗੇ, ਤਾਂ ਕਿ ਜਿੱਥੇ ਤੁਹਾਡੀ ਵੱਧ ਤੋਂ ਵੱਧ ਕਿਸੇ ਨਾਲ ਨੋ- ਸੁਭਾਅ ਹੋਏਗਾ, ਵੱਧ ਤੋਂ ਵੱਧ ਨੇਚਰ ਹੋਏਗਾ, ਵੱਧ ਤੋਂ ਵੱਧ ਸਪੋਰਟ ਮਿਲੇਗੀ, ਉਹੀ ਇਨਸਾਨ ਤੁਹਾਡੇ ਪਿੱਛੇ ਆਏਗਾ। ਤੇ ਇਸ ਲਈ ਉਹਦੇ ਦਿਮਾਗ 'ਚ ਇਸ ਚੀਜ਼ ਦਾ ਕੀੜਾ ਕੱਢਣਾ ਬਹੁਤ ਜ਼ਰੂਰੀ ਸੀ ਕਿ ਪੈਸਾ ਹੀ ਲਾਈਫ ਦਾ ਸਭ ਕੁਝ ਇੰਪੋਰਟੈਂਟ ਨਹੀਂ ਹੈ। ਉਮਰ ਹੰਢ ਜਾਵੇ, ਜ਼ਿੰਦਗੀ ਕੱਟੀ ਜਾਵੇ, ਜਦੋਂ ਬੱਚਿਆਂ ਦਾ ਟਾਈਮ ਆਵੇ ਸਾਂਭਣ ਦਾ, ਤੇ ਮਾਂ ਪਿਓ ਨੂੰ ਕੱਢ ਕੇ ਬਾਹਰ ਮਾਰਦੇ ਆ। ਤੁਸੀਂ ਕਿਸ ਪੈਸੇ ਦੀ ਗੱਲ ਕਰਦੇ ਹੋ? ਕਿਸ ਪੈਸੇ ਦੀ ਗੱਲ ਕਰਦੇ ਹੋ? ਹਰ ਇੱਕ ਮਾਂ ਪਿਓ ਸੋਚਦਾ ਹੈ ਕਿ ਮੈਂ ਉਮੀਦ ਲਾ ਕੇ ਬੈਠਾ, ਮੇਰਾ ਪੁੱਤਰ ਮੈਨੂੰ ਕਮਾ ਕੇ ਦੇਗਾ, ਮੇਰਾ ਪੁੱਤਰ ਮੈਨੂੰ ਰੋਟੀ ਦੇਗਾ। ਇੰਨਾ ਨਹੀਂ ਪਤਾ ਕਿ ਪੁੱਤਰ ਨੂੰ ਘੋੜੀ ਚੜਾਇਆ ਨਹੀਂ ਤੇ ਚਲੋ ਜੀ ਦੋ ਲਾਵਾਂ ਲਿੱਤੀਆਂ ਨਹੀਂ ਤੇ ਅੱਜ ਮਾਂ ਘਰੋਂ ਬਾਹਰ ਬੇਘਰ ਹੋਈ ਨਹੀਂ। ਸੋ ਇਸ ਲਈ ਮੈਨੂੰ ਹਾਸਾ ਵੀ ਆਉਂਦਾ ਹੈ ਤੇ ਉੱਤੇ ਗੁੱਸਾ ਵੀ ਆਉਂਦਾ ਹੈ ਕਿ ਹੁਣ ਤੂੰ ਦੱਸ, ਇੰਨੇ ਤੂੰ ਰੁਪਈਏ ਕਮਾਏ ਆ, ਰੁਪਈਆ ਤੇਰੇ ਨਾਲ ਤੁਰਿਆ? ਰੁਪਈਆ ਤੇਰੇ ਕੰਮ ਆਇਆ? ਅੱਜ ਵੀ ਕੌਣ ਕੰਮ ਆਇਆ? ਸਿਰਫ ਲੋਕ, ਬੋਲ, ਨੇਚਰ, ਆਪਣਾ ਪਿਆਰ। ਤੇ ਤੁਹਾਨੂੰ ਮੈਂ ਸਭ ਤੋਂ ਵੱਡੀ ਗੱਲ ਦੱਸ ਦਵਾਂ, ਉਸ ਡਾਕਟਰ ਨੇ ਵੀ ਉਸ ਨੂੰ ਇੱਕੋ ਹੀ ਗੱਲ ਕਹੀ ਹੈ ਕਿ ਬੀਬਾ, ਪੈਸਾ ਬੇਸ਼ੱਕ ਤੇਰੇ ਕੋਲ ਬਹੁਤ ਹੋਏਗਾ, ਬਹੁਤ ਕਮਾਇਆ ਹੋਏਗਾ, ਪਰ ਜਿਹੜਾ ਤੇਰੇ ਅੰਦਰ ਰੋਗ ਲੱਗ ਗਿਆ ਨਾ, ਉਸ ਪੈਸੇ ਨਾਲ ਕੋਈ ਹੱਲ ਨਹੀਂ ਹੋਣਾ। ਉਹ ਪੈਸਾ ਤੇਰਾ ਮਿੱਟੀ ਹੈ। ਸਭ ਨਾਲ ਪਹਿਲਾਂ ਆਪਣੇ ਅੰਦਰ ਦੇ ਜਿਹੜੇ ਸੁਭਾਅ ਨੂੰ ਹੈ, ਉਹਨੂੰ ਖੁਸ਼ ਰੱਖ। ਕਿਸੇ ਲਈ ਖ- ਸੜਨਾ, ਕਿਸੇ ਲਈ ਬਲਣਾ, ਕਿਸੇ ਲਈ ਖੂਨ ਹਰਾਮ ਕਰਨਾ, ਕਿਸੇ ਨੂੰ ਸੌ ਗੱਲਾਂ ਕਰਨੀਆਂ, ਉਹ ਆਪਣੇ ਨੇਚਰ ਨੂੰ ਛੱਡ ਤੇ ਆਪਣੇ ਸੁਭਾਅ ਨੂੰ ਬਦਲ। ਸੋ ਇਸ ਲਈ ਪਰਿਵਾਰ ਫੇਸਬੁੱਕ ਜੀ, ਜੋ ਜੋ ਤੇ ਸਮਝ ਗਿਆ, ਉਹ ਮੇਰੇ ਇਸ਼ਾਰੇ ਸਾਰੇ ਹੀ ਸਮਝ ਗਿਆ, ਤੇ ਜੋ ਨਹੀਂ ਸਮਝਿਆ ਤੇ ਸ਼ਾਇਦ ਉਹਨੂੰ ਮੈਂ ਅੱਜ ਵੀ ਚਾਨਣ ਪਾ ਦੇਵਾਂ ਕਿ ਪੈਸਾ ਜ਼ਿੰਦਗੀ ਦੀ ਸਿਰਫ ਇੱਕ ਤੇਰੀ ਜ਼ਰੂਰਤ ਹੈ, ਜਿਸ ਨੂੰ ਤੂੰ ਲੱਖਾਂ ਅਰਬਾਂ ਕਰੋੜਾਂ ਦੇ ਵਿੱਚ ਗਿਣ ਕੇ ਵੀ ਘਰ 'ਚ ਲੈ ਆਏਗਾ, ਪਰ ਇੱਕ ਵਾਰ ਜਦੋਂ ਤੇਰੇ ਰੋਗ ਨੂੰ ਲ- ਰੋਗ ਲੱਗ ਗਿਆ ਨਾ ਸਰੀਰ ਨੂੰ, ਤਾਂ ਸ਼ਾਇਦ ਉੱਥੇ ਪੈਸਾ ਵੀ ਕੰਮ ਨਹੀਂ ਆਏਗਾ। ਸੋ ਕਿਤੇ ਨਾ ਕਿਤੇ ਮੈਨੂੰ ਉਸ ਚੀਜ਼ ਫੀਲ ਹੋਈ। ਮੈਂ ਸੀਰੀਅਸਲੀ, ਤੁਸੀਂ ਕਹਿ ਰਹੇ ਹੋਵੋਗੇ ਮੋਨਿਕਾ ਹੱਸ ਰਹੇ ਨੇ, ਮੋਨਿਕਾ ਹੱਸ ਨਹੀਂ ਰਹੇ, ਮੋਨਿਕਾ ਸਿਰਫ ਹੈਰਾਨ ਹੈ ਕਿ ਇੰਨੀ ਉਮਰ ਹੋ ਚੱਲੀ ਹੈ, ਇੰਨਾ ਰੁਪਈਆ ਵੀ ਕਮਾ ਲਿਆ, ਸੁੱਖ ਫੇਰ ਨਹੀਂ ਮਿਲਿਆ। ਕੀ ਫਾਇਦਾ ਇਹੋ ਜਿਹੇ ਰੁਪਈਏ ਦਾ? ਕਿਸ ਰੁਪਈਏ ਦੀ ਉਹਨੇ ਗੱਲ ਕੀਤੀ ਹੈ ਕਿ ਜੇ ਔਖੇ ਟਾਈਮ ਤੇ ਉਹਦੇ ਕੋਈ ਜ਼ਿੰਦਗੀ 'ਚ ਚੱਲਣ ਵਾਲਾ ਨਹੀਂ, ਔਖੇ ਟਾਈਮ ਤੇ ਉਹਦੇ ਨਾਲ ਕੋਈ ਖੜਨ ਵਾਲਾ ਨਹੀਂ, ਕੀ ਫਾਇਦਾ? ਪੈਸਾ ਨੇ ਤੇ ਦੋ ਲੱਤਾਂ ਬਣਾ ਨਹੀਂ ਲੈਣੀਆਂ।